ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਾਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਾਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਓ ਕਰ ਲੈਨੇ ਬਾਪੂ ਨਾਲ ਗੱਲਬਾਤ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਜੀ, ਵਧੀਆ। ਨਾਮ ਮੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ, ਭਦੌੜ, ਨੈਣੇ ਵਾਲਾ, ਕੰਡਾ ਬੰਨਾ ਇੱਥੇ ਪਿੰਡਾਂ ਦੇ ਨਾਲ ਹੈ।
ਹੂੰ ਹੂੰ ਨੇੜੇ ਪਿੰਡ ਆਪਣਾ। ਓਕੇ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਠੀਕ ਆ। ਜਿਹੜੀ ਪਹਿਲੇ ਨੰਬਰ ਦੇ ਵਹਿੜ ਆ, ਕਿਹੜਾ ਸੂਆ ਸੂਈ ਆ,
ਇਹ ਦੂਜਾ ਸੂਆ ਜੀ, ਇਹ ਕੱਲ ਸੂਈ ਹੈ ਦੁਪਹਿਰੇ ਜੀ।
ਕਦੋਂ ਸੂਈ ਆ ਇਹ? ਬੱਚਾ ਬੱਚਾ ਕੀ ਦੇਤਾ?
ਬੱਸੀ ਬੱਸੀ ਬਹੁਤ ਚੰਗੀ ਹੈ ਜੀ, ਦੇਖੋ।
ਬੱਚੀ ਦੇਤੀ। ਬਹੁਤ ਚੰਗੀ ਬੱਚੀ ਹੈ ਨਾ।
ਹਾਂ, ਇਹਦੇ ਕੰਨ ਕੁੰਨ ਦੇਖੋ ਬੱਸੀ ਦਾ।
ਬੱਚਾ ਬਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ।
ਲੈ
ਕਿਆ ਬਾਤ ਆ ਬਾਈ। ਤੇ ਜੇਰ ਜੂਰ ਪੈ ਗਈ?
ਹਾਂ, ਜੇਰ ਦੀ ਆਪਣੇ ਕੋਲ ਪ੍ਰੂਫ ਸਾਰਾ ਦੇਵਾਂਗੇ।
ਠੀਕ ਆ ਬਾਈ।
ਹਾਂਜੀ ਹਾਂ, ਪੂਰੀ ਐਨ ਹੈ।
ਆਰਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ।
ਹਾਂਜੀ ਹਾਂ,
ਕਿੰਨਾ ਦੁੱਧ ਦੇ ਦੂ ਬਾਪੂ ਐਸਟੀਮੇਟ?
ਚਾਹੀਦਾ ਵੀਹ ਦੇ ਨੇੜੇ ਤੇੜੇ ਜੀ, ਜਿਵੇਂ ਜਗਾੜ ਜਾ ਸਾਰਾ ਥਣ ਥੁੰਦਾ।
ਓਕੇ। ਥਾਂ ਤੋਂ ਬੜਾ ਕਮਾਲ ਦਾ ਹਨਾ। ਮੋਹਰੋਂ ਲੇਵਾ ਚੈੱਕ ਕਰ ਲਓ, ਥਾਂ ਤੋਂ ਇੱਕ ਨੰਬਰ ਮੁੱਠੀ ਵਾਲਾ ਥਣ, ਫੁੱਲ ਬਰੀਡ।
ਹੂੰ ਧਾਰਾ ਮਾਰ ਦਿੰਦੇ ਆ ਜੀ, ਮਾਰ ਦਈਏ ਕਿ ਬੱਚਾ ਲਾ ਦਈਏ?
ਹਾਂ ਬਸ ਮਾਰ ਦੋ, ਕੋਈ ਨਹੀਂ ਮਾਰ ਦੋ, ਜਿਵੇਂ ਮਰਜ਼ੀ ਧਾਰਾ ਮਾਰ ਲਓ, ਕੋਈ ਚੱਕਰ ਨਹੀਂ, ਕਹਿਣਾ ਕੁਛ। ਚਵਾਈ ਬੜੀ ਚੰਗੀ ਹੈ ਨਾ ਬਾਪੂ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ।
ਇੱਕ ਨੰਬਰ ਹੈ।
ਕਿਆ ਬਾਤ, ਬੜੀ ਚੰਗੀ ਚਵਾਈ ਹੈ ਹਨਾ।
ਲੈ ਵੀ ਆਪ ਦੇਖ ਲਓ।
ਲੈ ਬਾਈ, ਕੋਈ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਲੈ, ਬੜੀ ਚੰਗੀ ਚਵਾਈ ਹੈ, ਇੱਕ ਨੰਬਰ ਚੋਣ। ਲੇਵਾ ਦੇਖ ਕਿ ਨਹੀਂ, ਕਿਆ ਬਾਤ ਆ।
ਹਾਂ, ਲੀਵੇ ਦਾ।
ਖੋਲ ਦੇ ਤੋਰ ਕੇ ਦਿਖਾ ਦੇ।
ਬਾਕੀ ਇਹ ਜਰਸੀ ਹੈ ਜੀ, ਜਰਸੀ ਚ ਪੈਂਦੀ, ਇੱਧਰ ਮੂੰਹ ਦੇਖੋ ਇੱਧਰ।
ਹੂੰ ਦਿਖਾਉਂਦੇ ਆ ਫੇਸ ਤੇ ਪਹਿਲਾਂ ਥਣ ਦੇਖੋ ਲੈ, ਥਣ ਬੜਾ ਕਮਾਲ ਦਾ ਲੱਗਿਆ।
ਹੂੰ
ਬਾਕੀ ਕਲਰ ਬੜਾ ਚੰਗਾ ਹਨਾ।
ਬਹੁਤ ਚੰਗਾ ਜੀ,
ਹਾਂ, ਇਹ ਕਲਰ ਦੀ ਮੰਗ ਬਹੁਤ ਆ, ਮਿਲਦੀ ਘੱਟ ਆ।
ਐਰ ਫੇਰ ਚ ਪੈਂਦੀ ਹੈ। ਆ ਲੈ।
ਐਰ ਸ਼ਹਿਰ ਜਰਸੀ ਦਾ ਕ੍ਰਾਸ, ਫੇਸ ਦੇਖ, ਟੋਆ ਟੋਆ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਫੁੱਲ ਬਰੀਡ ਆ ਕਿ ਨਹੀਂ।
ਹਾਂ ਜੀ ਹਾਂ,
ਹੂੰ ਕੀ ਮੁੱਲ ਆ ਬਾਪੂ? ਜਾਇਜ਼
ਮੁੱਲ ਜੀ ਆਪਾਂ ਫੋਨ ਤੇ ਹੀ ਦੱਸ ਦਿਆਂਗੇ।
ਜਾਇਜ਼ ਹੀ ਹੋ।
ਹਾਂ,
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ ਬਾਪੂ ਕਹਿੰਦਾ ਜਾਇਜ਼ ਮੁੱਲ ਹੋ, ਖਿੱਚ ਕੇ ਮੁੱਲ ਰੱਖਾਂਗੇ, ਮੁੱਲ ਹੋਊਗਾ ਫੋਨ ਤੇ, ਮੁੱਲ ਪਹਿਲਾਂ ਹੀ ਬਾਈ ਦੇ ਫੋਨ ਤੇ।
ਠੰਡੀ ਠੁੰਡੀ ਦੀ ਚਬਾਈ ਦੀ ਆਪਣੀ ਫੁੱਲ ਗਰੰਟੀ।
ਹੂੰ ਓਕੇ ਬਾਈ, ਤੋਰਾ ਤੋਰਾ ਐਨ ਓਕੇ ਆ ਕਰਮ ਵਾਲੀ ਦਾ। ਕਿਆ ਬਾਤ ਆ, ਸਾਰੀਆਂ ਗੱਲਾਂ ਓਕੇ ਆ ਯਾਰ। ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ, ਬੈਠ ਕੇ ਬਹੁਤ ਚੰਗੀ ਆ।
ਬਾਕੀ ਬੱਸੀ ਦੇਖੋ ਜੀ, ਕੰਨ ਦੇਖ ਬੱਸੀ ਦਾ ਛੋਟਾ ਛੋਟਾ।
ਹੂੰ ਕਿਆ ਬਾਤ।
ਅੱਗੇ ਆ ਗਈ ਬਾਪੂ ਦੋ ਨੰਬਰ।
ਹਾਂ ਜੀ ਹਾਂ।
ਜਰਸੀ।
ਹਾਂ ਜੀ, ਜਰਸੀ ਕ੍ਰਾਸ।
ਕਿਹੜਾ ਸੂਆ ਸੂਈ ਹੈ?
ਇਹ ਸੂਆ ਦਾ ਦੂਜਾ ਦੂਜਾ ਕੀ ਹੈ ਮੈਨੂੰ ਜੀ।
ਓਕੇ, ਕਦੋਂ ਸੂਈ ਹੈ ਇਹ?
ਇਹ ਸੂਏ ਰਾਤ ਜੀ।
ਰਾਤ।
ਹਾਂ, ਇਹਦਾ ਰੱਸਾ ਦਿੱਤਾ।
ਬੱਚਾ ਕੀ ਦਿੱਤਾ ਨੇ? ਬੱਚਾ ਦਿੱਤਾ।
ਹਾਂ, ਆ ਜੇਰ ਦੀ ਆਪਣੀ ਫੁੱਲ ਗਰੰਟੀ ਹੋ।
ਜੇਰ ਪੈ ਗਈ ਹੈ। ਜੇਰ ਆ ਬੱਠਲ ਚ ਪਈ ਹੈ, ਕੰਪਲੀਟ ਆ, ਓਕੇ ਆ ਬਾਈ। ਲੇਵਾ ਲੂਵਾ ਬੜਾ ਕਮਾਲ ਦਾ ਹਨਾ, ਬਹੁਤ ਸੋਹਣਾ ਆਰਡਰ ਬਾਈ।
ਹਾਂ ਜੀ ਹਾਂ, ਆਪਾਂ ਬੱਚਾ ਲਾ ਲਈਏ ਮਾੜਾ ਜਿਹਾ।
ਹਾਂ, ਕਿੰਨਾ ਦੁੱਧ ਦੇ ਦੂ ਬਾਪੂ ਐਸਟੀਮੇਟ ਜਾਂ?
ਦੁੱਧ ਸਤਾਰਾਂ ਅਠਾਰਾਂ ਲੀਟਰ ਜੀ।
ਠੀਕ ਆ ਬਾਈ। ਹੂੰ, ਬਾਕੀ ਧਾਰਾਂ ਕੋਈ ਨਹੀਂ ਬਾਈ, ਮਾਰ ਕੇ ਦਿਖਾ।
ਹਾਂ ਜੀ ਹਾਂ,
ਚਵਾਈ ਦੇਖੋ ਗਰਮ ਆ, ਚੋਣ ਚਾਣ ਬੜਾ ਚੰਗਾ ਨਾ ਬਾਪੂ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬਾਹਲੀ ਚੰਗੀ ਚਵਾਈ ਆ ਕਿ ਨਹੀਂ?
ਬਾਹਲਾ ਚੰਗਾ ਜੀ। ਲੈ ਆਹ ਦੇਖ ਲਓ ਪਿਛਲੇ ਥਣਾਂ ਦਾ। ਹਾਂ ਜੀ ਹਾਂ ਜੀ ਹਾਂ
ਹੂੰ, ਮੋਟਾ ਮੋਟਾ ਚੋਣਾ, ਠੰਡੀ ਸੀਲ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ।
ਜੱਗੀ।
ਪਛਾਂ ਤੋਂ ਲੇਵਾ ਦੇਖੋ ਲੈ, ਇੱਕ ਨੰਬਰ ਲੇਵਾ ਬਾਈ ਕਰਮ ਵਾਲੀ ਦਾ। ਤੋਰ ਦੇ ਮਾੜੀ ਜੀ ਬਾਪੂ, ਮੁੱਲ ਇਹਦਾ ਹੀ ਫੋਨ ਤੇ ਹੋ ਜੂ।
ਹਾਂ ਜੀ, ਫੋਨ ਤੇ ਕਰ ਦਿਆਂਗੇ ਫਿਰ, ਅਗਲੇ ਵਿੱਚ ਹੀ ਹੁੰਦੇ ਆ ਜਾਂ ਕੋਈ ਫਿਰ ਉਹੀ ਜਿਹਾ ਚੱਲ ਜਾਂਦਾ ਕੰਮ, ਅਗਲਾ ਫਿਰ ਕਹਿੰਦਾ ਦੱਸ ਤਾਂ ਦੇ।
ਠੀਕ ਆ, ਠੀਕ ਆ। ਹੂੰ, ਜੈ ਜੀ ਹੂ, ਜੈ ਜੀ ਹੂ ਮੁੱਲ ਦਾ।
ਹਾਂ, ਮੁੱਲ ਹਿਸਾਬ ਨਾ ਕਰਾਂਗੇ।
ਬਸ ਠੀਕ ਆ।
ਡਾਂਗਾ ਦੇਖ ਲਓ ਜੀ, ਮੁੱਲ ਆਪਾਂ ਹਿਸਾਬ ਨਹੀਂ ਕਰਨਾ।
ਮੈਂ ਕਹਿੰਦਾ ਚੀਜ਼ ਆ ਇੱਕ ਕਿ ਨਹੀਂ, ਨਾ ਗਰਮੀ ਮੰਨੇ ਤੇ ਫੈਂਟ ਫੁੱਲ ਆਊਗੀ ਬਈ, ਸਦਾ ਬਹਾਰ ਚੀਜ਼ ਆਈ, ਠੀਕ ਹੈ ਕਿ ਨਹੀਂ?
ਹਾਂ, ਦੋਨੀ ਦੇਖ ਲਓ,
ਮੱਝ ਨਾਲ ਦਾ ਦੁੱਧ ਦੇ ਦੇਣਾ ਕਰਮ ਵਾਲੀ ਨੇ, ਤੋਰਾ ਤੂਰਾ ਬੱਚੇ ਦਾ ਕਰਦੀ ਆ, ਕੋਈ ਚੱਕਰ ਨਹੀਂ।
ਬੱਚੇ ਦਾ ਕਰਦੀ ਹੈ। ਹੂੰ, ਬੱਚੇ ਦੇ
ਕਿਆ ਬਾਤ ਆ,
ਅਗਲਾ ਬੱਚਾ ਡੱਬਾ ਦਿੱਤਾ ਆਪਾਂ, ਇਹ ਉਹਦਾ ਪ੍ਰੂਫ ਬਣਾਇਆ ਵਾ ਆਪਣਾ ਪੂਰਾ।
ਸਹੀ ਗੱਲ ਆ ਬਾਈ। ਹੂੰ,
ਹਾਂ, ਉਹ ਵੀ ਬਣਾਇਆ ਵਾ ਵੀਡੀਓ ਚ ਝੱਟਦੀ ਦਾ ਜਦੋਂ ਸੂ ਕੇ ਹਟੀ
ਠੀਕ ਆ ਬਾਈ। ਅੱਗੇ ਆ ਗਈ ਬਾਪੂ, ਹਾਂ ਦਿਖਾਤੀ ਤਿੰਨ ਨੰਬਰ ਤੇ।
ਆ। ਜੇਰ ਦਿਖਾਤੀ ਦੀ,
ਕਿਹੜਾ ਸੂਆ ਸੂੰਦੀ ਹੈ?
ਉਹ ਦੂਜਾ ਤੀਜਾ ਇੱਥੇ ਕਿ ਹੋਊ, ਤੀਜਾ ਵੀ ਹੋ ਸਕਦਾ ਜੀ। ਹਾਂ, ਇਹ ਲੈ ਜੂ ਹਜੇ ਹਫਤਾ।
ਓਕੇ, ਕਿੰਨੇ ਦਿਨ ਲਊ ਇਹ? ਹਫਤਾ ਲੈ ਜਾਓ। ਠੀਕ ਆ।
ਹੂੰ, ਠੰਡੀ ਠੁੰਡੀ ਪੂਰੀ।
ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ ਰਿਕਾਰਡ?
ਇਹ ਜੀ ਪੱਚੀ ਦੇ ਨੇੜੇ ਤੇੜੇ ਚਾਹੀਦਾ ਦੁੱਧ ਤਾਂ।
ਨਾੜਾਂ ਨੂੜਾਂ ਫੁੱਲ ਚੰਗੀਆਂ ਨਾ।
ਹਾਂ ਹੈ, ਆਪਾਂ ਲੈ ਕੇ ਆਂਦੀ ਊਂ ਜਣੇ, ਮਤਲਬ ਜਿਹੜਾ ਮੂਹਰੇ ਦੱਸਿਆ ਅਗਲੇ ਨੇ ਪੱਚੀ ਦੇ ਨੇੜੇ ਤੇੜੇ ਦੇਣਾ ਚਾਹੀਦਾ।
ਓਕੇ। ਹੂੰ, ਖੋਲ ਦੇ, ਕੋਈ ਨਹੀਂ, ਤੋੜ ਦੇ।
ਬਹੁਤ ਡਬਲ ਬਹੁਤ ਹੈ ਜੀ।
ਫੁੱਲ ਕੱਦ, ਫੁੱਲ ਬਰੀਡ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਜਿੱਦੇ ਬੈਠ ਤਿਆਰ ਹੋ ਗਈ ਦੱਸੋ ਕਿ ਨਹੀਂ?
ਹਾਂ ਜੀ ਹਾਂ, ਪ੍ਰਿੰਟ ਪ੍ਰਿੰਟ ਕੱਦ
ਫੇਸ ਫੂਸ, ਕੱਦ ਫੁੱਲ, ਲੰਮੀ ਲੰਮੀ ਫੁੱਲ, ਥਣ ਥੁਣ ਇੱਕ ਨੰਬਰ ਹੈ ਕਰਮ ਵਾਲੀ ਦਾ, ਕੱਲੀ ਕੱਚੀ ਕੱਚੀ ਆ ਬਸ। ਲੈ ਬਾਈ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ। ਮੋੜ ਲਿਆ ਬਾਈ। ਮੁੱਲ ਇਹਦਾ ਹੀ ਬਾਈ ਫੋਨ ਤੇ ਹੋ ਜੂ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਹੋਊਗਾ। ਪ੍ਰਿੰਟ ਪ੍ਰੁੰਟ, ਲੰਮੀ ਲੰਮੀ, ਉੱਤੋਂ ਪੱਧਰ, ਥਾਣ ਥੂਣ, ਨਾੜਾਂ ਨੂੜਾਂ ਇੱਕ ਨੰਬਰ ਆ ਕਰਮ ਵਾਲੀ ਦਾ। ਨਗ ਸੀ ਬਾਪੂ ਕੋਲੇ ਤਿੰਨ ਬਈ, ਤਿੰਨੇ ਹੀ ਰਖਾ ਤੇ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਪੂ ਨਾਲ ਕਨੈਕਟ ਕਰ ਲਿਓ ਜੀ।
ਹਾਂ, ਤਿੰਨ ਹੈ ਜੀ।
ਧੰਨਵਾਦ ਜੀ।